ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਨਵੀਂ ਰੈਸਪੀ ਲੈ ਕੇ ਆਏ, ਜਿਹੜੀ ਕਿ ਆਪਾਂ ਦਹੀਂ ਦੱਸਾਂਗੇ। ਘਰ ਦੇ ਵਿੱਚ ਆਪਾਂ ਦਹੀਂ ਕਿੱਦਾਂ ਜਮਾ ਸਕਦੇ ਹਾਂ। ਜਿਹੜੀ ਆਪਾਂ ਦਹੀਂ ਦੱਸਾਂਗੇ, ਇਹ ਫੁੱਟਾਂ ਵਾਲੀ ਬਣ ਕੇ ਤਿਆਰ ਹੋਊਗੀ। ਬਹੁਤ ਹੀ ਵਧੀਆ ਇਹ ਦਹੀਂ ਜੰਮੂਗੀ। ਇਸ ਤਰੀਕੇ ਨਾਲ ਆਪਾਂ ਦੱਸਾਂਗੇ ਤੁਹਾਨੂੰ। ਇਸ ਲਈ ਅਸੀਂ ਦੁੱਧ ਲੈਤਾ, ਦੁੱਧ ਜਿਹੜਾ ਕਿ ਅਸੀਂ ਵੱਧ ਫੈਟ ਵਾਲਾ ਲੈਣਾ ਗਾ। ਸਾਡੇ ਕੋਲ ਫਰੈਸ਼ ਦੁੱਧ ਆ, ਅਸੀਂ ਕਿਲੋ ਦੁੱਧ ਲੈਤਾ। ਤੁਸੀਂ ਜਿੰਨਾ ਤੁਸੀਂ ਦਹੀਂ ਜਮਾਣੀ ਹੋਵੇ ਓਨਾ ਤੁਸੀਂ ਦੁੱਧ ਲੈ ਸਕਦੇ ਹੋਗੇ। ਇਹਨੂੰ ਅਸੀਂ ਇੱਕ ਪੈਨ ਦੇ ਵਿੱਚ ਪਾ ਲਿਆ। ਹੁਣ ਇਸ ਨੂੰ ਆਪਾਂ ਗਰਮ ਕਰਾਂਗੇ। ਦੁੱਧ ਅਸੀਂ ਗਰਮ ਰੱਖ ਲਿਆ ਜੀ। ਹੁਣ ਇਸ ਨੂੰ ਆਪਾਂ ਹਿਲਾ ਹਿਲਾ ਕੇ ਗਰਮ ਕਰਨਾ, ਕਿਉਂਕਿ ਇੱਕ ਤਾਂ ਦੁੱਧ ਦੇ ਉੱਪਰ ਮਲਾਈ ਨਾ ਜੇ, ਦੂਸਰਾ ਇਹ ਦੁੱਧ ਨੀਚੇ ਨਾ ਲੱਗ ਜੇ। ਇਸ ਨੂੰ ਆਪਾਂ ਉਬਾਲੀ ਦੇਵਾਂਗੇ ਚੰਗੀ ਤਰ੍ਹਾਂ। ਦੋ ਕੁ ਉਬਾਲੀਆਂ ਦੇ ਲਾਂਗੇ ਆਪਾਂ। ਜਦੋਂ ਅਸੀਂ ਦੁੱਧ ਨੂੰ ਠੰਡਾ ਕਰਨਾ, ਉਦੋਂ ਅਸੀਂ ਹਿਲਾ ਹਿਲਾ ਕੇ ਇਦਾਂ ਮਤਲਬ ਝੱਗ ਕਰ ਦੇਣੀ ਆ ਦੁੱਧ ਦੇ ਉੱਪਰ। ਇਹਦੇ ਨਾਲ ਜਿਹੜੀ ਦਹੀਂ ਹੈਗੀ ਬਹੁਤ ਹੀ ਵਧੀਆ ਜੰਮਦੀ ਹੈਗੀ, ਫੁੱਟਾਂ ਵਾਲੀ ਦਹੀਂ ਜੰਮ ਕੇ ਤਿਆਰ ਹੋਊਗੀ। ਇਹ ਇੱਕ ਵਾਰ ਤੁਸੀਂ ਆਈਡੀਆ ਇਹ ਜ਼ਰੂਰ ਟਰਾਈ ਕਰਿਓ ਜੀ। ਜਿਹੜਾ ਦੁੱਧ ਆ ਹੁਣ ਆਪਣਾ ਉਹ ਠੰਡਾ ਹੋ ਗਿਆ। ਇੰਨਾ ਕੁ ਠੰਡਾ ਕਰਨਾ। ਆ ਦੇਖੋ, ਹੁਣ ਆਪਾਂ ਇਸ ਨੂੰ ਸਹਿ ਕਰ ਸਕਦੇ ਆਂਗੇ ਗਿਆ। ਹੁਣ ਆਪਾਂ ਇੱਕ ਬਰਤਨ ਲੈ ਲੈਣਾ ਜਿਹਦੇ ਵਿੱਚ ਆਪਾਂ ਦਹੀਂ ਜਮਾਉਣੇ ਆ। ਤੁਸੀਂ ਬਰਤਨ ਕੋਈ ਵੀ ਲੈ ਸਕਦੇ ਹੋ ਜਿਹੜਾ ਤੁਹਾਡੇ ਘਰ ਦੇ ਵਿੱਚ ਹੈਗਾ ਗਾ, ਜਿਹਦੇ ਵਿੱਚ ਤੁਸੀਂ ਹਮੇਸ਼ਾ ਦਹੀਂ ਜਮਾਉਣੇ ਆ, ਉਹ ਬਰਤਨ ਤੁਸੀਂ ਆਪਣਾ ਲੈ ਲੈਣਾ। ਅਸੀਂ ਆਪਾਂ ਸਟੀਲ ਦੇ ਭਾਂਡੇ ਦੇ ਵਿੱਚ ਦੱਸਾਂਗੇ ਤੁਹਾਨੂੰ ਦਹੀਂ ਜਮਾਉਣਾ। ਇਸ ਦੇ ਵਿੱਚ ਵੀ ਦਹੀਂ ਬਹੁਤ ਹੀ ਵਧੀਆ ਜੰਮਦੀ ਹੈਗੀ। ਬਰਤਨ ਆਪਾਂ ਇਦਾਂ ਦਾ ਲੈਣਾ ਕਿ ਜਿਹੜਾ ਉੱਪਰੋਂ ਚੰਗੀ ਤਰ੍ਹਾਂ ਕਵਰ ਹੋ ਸਕੇ। ਹੁਣ ਇਹਦੇ ਵਿੱਚ ਆਪਾਂ ਜਿਹੜਾ ਦੁੱਧ ਆਪਣਾ ਐਡ ਕਰ ਦੇਣਾਗਾ। ਇਹ ਜਿਹੜਾ ਆਪਾਂ ਦਹੀਂ ਦੱਸਦੇ ਹਾਂ, ਆਪਾਂ ਸਿੰਪਲ ਤਰੀਕੇ ਨਾਲ ਦੱਸਦੇ ਹਾਂ। ਇਹਦੇ ਵਿੱਚ ਐਡ ਕਰ ਦੇਣਾ। ਹੁਣ ਆਪਾਂ ਇਸ ਦੇ ਵਿੱਚ ਜਾਗ ਲਗਾਵਾਂਗੇ, ਉਹ ਆਪਾਂ ਦੱਸਦੇ ਹਾਂ ਵੀ ਦਹੀਂ ਦਾ ਜਾਗ ਆਪਾਂ ਕਿੰਨਾ ਕੁ ਲਗਾਉਣਾ। ਹਾਂਜੀ, ਜਿਹੜੀ ਦਹੀਂ ਦਾ ਆਪਾਂ ਪਹਿਲਾਂ ਜਾਗ ਲਗਾਉਣਾ, ਉਸ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾਗਾ ਇਦਾਂ, ਫਿਰ ਲਗਾਵਾਂਗੇ। ਤੁਸੀਂ ਲੱਸੀ ਦਾ ਵੀ ਜਾਗ ਲਗਾ ਸਕਦੇ ਹੋਗੇ, ਦਹੀਂ ਦਾ ਲਗਾਵਾਂ ਤਾਂ ਜ਼ਿਆਦਾ ਵਧੀਆ ਹੈਗਾ। ਜਿਹੜਾ ਆਪਾਂ ਜਾਗ ਲਗਾਉਣਾ, ਡੇਢ ਕੁ ਚਮਚਾ ਆਪਾਂ ਲਗਾਵਾਂਗੇ, ਜ਼ਿਆਦਾ ਨਹੀਂ ਲਗਾਉਣਾ ਕਿਉਂਕਿ ਦਹੀਂ ਖੱਟੀ ਹੋ ਸਕਦੀ ਹੈ ਜੇ ਆਪਾਂ ਜ਼ਿਆਦਾ ਦਹੀਂ ਲਗਾਵਾਂਗੇ। ਡੇਢ ਕੁ ਚਮਚੇ ਆਪਾਂ ਲਗਾਵਾਂਗੇ। ਇਸ ਨਾਲ ਜਿਹੜੀ ਦਹੀਂ ਆਪਣੀ ਦਹੀਂ ਐਡ ਕਰਨ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾਉਣਾ ਗਾ, ਕਿਉਂਕਿ ਜਿਹੜੀ ਆਪਣੀ ਦਹੀਂ ਆ ਉਹ ਚੰਗੀ ਤਰ੍ਹਾਂ ਦੁੱਧ ਦੇ ਵਿੱਚ ਮਿਕਸ ਹੋ ਜੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਬਾਅਦ ਚ ਉੱਪਰੋਂ ਕਵਰ ਕਰਨਾਗਾ। ਹੁਣ ਆਪਾਂ ਦਹੀਂ ਕਵਰ ਕਰਾਂਗੇ ਉੱਪਰੋਂ ਚੰਗੀ ਤਰ੍ਹਾਂ, ਇੱਦਾਂ ਆਪਾਂ ਕਵਰ ਕਰ ਦੇਣਾਗਾ। ਦਹੀਂ ਨੂੰ ਢੱਕਣ ਵਾਸਤੇ ਇੱਕ ਆਪਾਂ ਮੋਟਾ ਕੱਪੜਾ ਲੈ ਲੈਣਾ। ਸਰਦੀਆਂ ਦੇ ਵਿੱਚ ਖਾਸ ਕਰਕੇ ਆਪਾਂ ਮੋਟੇ ਲੈਣਾਗਾ, ਗਰਮੀਆਂ ਵਿੱਚ ਤਾਂ ਇੰਨਾ ਢੱਕਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਹੁਣ ਸਰ ਸਰਦੀਆਂ ਦਾ ਸੀਜ਼ਨ ਚੱਲਦਾ। ਇਸ ਨੂੰ ਆਪਾਂ ਇਸ ਤਰ੍ਹਾਂ ਕੱਟ ਢੱਕਾਂਗੇ ਚੰਗੀ ਤਰ੍ਹਾਂ ਉੱਪਰੋਂ।
ਇੱਦਾਂ ਆਪਾਂ ਕਵਰ ਕਰ ਦੇਣਾ ਸਾਰਾ ਹੀ ਦਹੀਂ ਦੀ, ਤਾਂ ਹੀ ਆਪਣੀ ਜਿਹੜੀ ਦਹੀਂ ਆ ਜੰਮੂਗੀ। ਇਸ ਨੂੰ ਆਪਾਂ ਇੱਕ ਥਾਂ 'ਤੇ, ਵੈਸੇ ਤਾਂ ਆਪਣੇ ਘਰਾਂ ਦੇ ਵਿੱਚ ਸ਼ਾਮ ਨੂੰ ਹੀ ਆਪਾਂ ਦਹੀਂ ਜਮਾਣੇ ਆ, ਸਵੇਰੇ ਆਪਾਂ ਖਾਂਦੇ ਆ। ਇਸ ਨੂੰ ਆਪਾਂ ਛੇ ਤੋਂ ਸੱਤ ਘੰਟਿਆਂ ਬਾਅਦ ਦੇਖਾਂਗੇ ਦਹੀਂ ਨੂੰ ਵੀ ਕਿੱਦਾਂ ਦੀ ਦਹੀਂ ਬਣੀ ਆ ਫੁੱਟਾਂ ਵਾਲੀ, ਆਪਾਂ ਤੁਹਾਨੂੰ ਦਿਖਾਵਾਂਗੇ। ਜਿਹੜੀ ਇਹ ਆਪਾਂ ਸੱਤ ਛੇ ਤੋਂ ਸੱਤ ਘੰਟੇ ਤੋਂ ਬਾਅਦ ਆਪਾਂ ਜਿਹੜੀ ਦਹੀਂ ਰੱਖਦੇ ਹਾਂ, ਉਹ ਜ਼ਿਆਦਾ ਖੱਟੀ ਵੀ ਹੋ ਜਾਂਦੀ ਹੈਗੀ। ਆਪਾਂ ਇੰਨੇ ਕੁ ਘੰਟਿਆਂ ਬਾਅਦ ਹੀ ਆਪਾਂ ਜਿਹੜੀ ਦਹੀਂ ਨੂੰ ਕੱਢ ਕੇ ਆਪਾਂ ਉਹਨੇ ਫਰਿੱਜ ਦੇ ਵਿੱਚ ਲਗਾ ਦੇਣਾ ਗਾ। ਜੇਕਰ ਗਰਮੀ ਦਾ ਮੌਸਮ ਆ, ਸਰਦੀਆਂ ਦੇ ਵਿੱਚ ਤਾਂ ਇੰਨੀ ਜ਼ਰੂਰਤ ਨਹੀਂ ਹੁੰਦੀ ਹੈਗੀ ਫਰਿੱਜ ਦੀ।
ਹਾਂਜੀ, ਸੱਤ ਘੰਟਿਆਂ ਬਾਅਦ ਆਪਾਂ ਦੇਖਿਆ ਆਪਣੀ ਦਹੀਂ ਜਿਹੜੀ ਆ ਜੰਮ ਚੁੱਕੀ ਹੈਗੀ ਚੰਗੀ ਤਰ੍ਹਾਂ। ਇਸ ਨੂੰ ਆਪਾਂ ਹੁਣ ਤੁਹਾਨੂੰ ਦਿਖਾਣੇ ਆ ਕਿੱਦਾਂ ਦੀ ਜੰਮੀ ਆਪਾਂ ਦਹੀਂ। ਜਿਹੜੀ ਆਪਣੀ ਦਹੀਂ ਆਪਾਂ ਤੁਹਾਨੂੰ ਕੌਲੀ 'ਚ ਪਾ ਕੇ ਦਿਖਾਣੇ ਆ। ਦੇਖੋ ਕਿੱਦਾਂ ਆਪਣੀ ਫੁੱਟਾਂ ਵਾਲੀ ਜਿਹੜੀ ਦਹੀਂ ਜੰਮੀ ਆ। ਦੇਖੋ, ਇਦਾਂ ਦੀ ਇਹ ਦਹੀਂ ਜਿਹੜੀ ਜੰਮ ਕੇ ਤਿਆਰ ਹੋਈ ਆ, ਤੁਸੀਂ ਵੇਖ ਸਕਦੇ ਹੋ। ਇਦਾਂ ਤੁਸੀਂ ਇਹ ਰੈਸਪੀ ਜ਼ਰੂਰ ਟਰਾਈ ਕਰਿਓ। ਜੇ ਸਾਡੇ ਚੈਨਲ ਤੇ ਤੁਸੀਂ ਨਵੇਂ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਿਓ। Thank you ਜੀ।